ਪੰਜਾਬ ਦੇ ਜ਼ਿਲ੍ਹਾ Sangrur ਦੇ ਨੇੜਲੇ ਪਿੰਡ ਸੰਘਰੇੜੀ ਵਿਖੇ ਗੁੱਜਰ ਭਾਈਚਾਰੇ ਨਾਲ ਸੰਬੰਧਿਤ ਦੋ ਵਿਅਕਤੀਆਂ ਵੱਲੋਂ ਆਪਣੀਆਂ ਮੱਝਾਂ ਨੂੰ ਚਰਾਉਂਦੇ ਸਮੇਂ ਮੱਝਾਂ ਵੱਲੋਂ ਇੱਕ ਖੇਤ ਵਿੱਚ ਪਾਣੀ ਪੀਣ ਤੋਂ ਬਾਅਦ ਅਚਾਨਕ ਤਬੀਅਤ ਖਰਾਬ ਹੋ ਜਾਣ ਕਾਰਨ ਡੇਢ ਦਰਜਨ ਦੇ ਕਰੀਬ ਮੱਝਾਂ ਮਰ ਜਾਣ ਅਤੇ ਅੱਧੀ ਦਰਜਨ ਤੋਂ ਵੱਧ ਦੀ ਹਾਲਤ ਗੰਭੀਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਿਤ ਗੁੱਜਰ ਭਾਈਚਾਰੇ ਨਾਲ ਸੰਬੰਧਿਤ ਮੂਸਾ ਖਾਨ ਪੁੱਤਰ ਅਲਫਦੀਨ ਅਤੇ ਗਾਮਾ ਖਾਨ ਪੁੱਤਰ ਕਾਸਮ ਖਾਨ ਨੇ ਦੱਸਿਆ ਕਿ ਉਹ ਹਿਮਾਚਲ ਪ੍ਰਦੇਸ਼ ਦੇ ਜੰਮਪਲ ਹਨ ਅਤੇ ਕਰੀਬ ਪੱਚੀ ਤੀਹ ਸਾਲਾਂ ਤੋਂ ਪੰਜਾਬ ਅੰਦਰ Sangrur ਜ਼ਿਲ੍ਹਾ ਦੇ ਧੂਰੀ ਨੇੜਲੇ ਪਿੰਡ ਧੁਰਾ ਵਿਖੇ ਆਪਣੇ ਡੇਰੇ ਵਿੱਚ ਰਹਿ ਰਹੇ ਹਨ। ਉਹਨਾਂ ਨੇ ਆਖਿਆ ਕਿ ਉਹ ਪਸ਼ੂ ਪਾਲਣ ਦਾ ਕੰਮ ਕਰਦੇ ਹਨ ਅਤੇ ਦੁੱਧ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦੇ ਹਨ।
ਮੂਸਾ ਜੀ, ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ ਦੋ ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੀਆਂ ਨੇ, ਆਪਣੇ ਆਪ ਹੀ ਮੈਸਾਂ ਦੇ।
ਕਿਹੜੇ ਪਿੰਡ ਜੀ?
ਹਾਂਜੀ, ਪਿੰਡ ਕਪਿਆਲ ਜੀ।
ਪਿੰਡ ਕਿਹੜਾ ਸੀ? ਠੀਕ ਹੈ ਜੀ।
ਅਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ। ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ। ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਉਹਨਾਂ ਨੇ ਆਖਿਆ ਕਿ ਉਹ ਆਪਣੇ ਪਸ਼ੂਆਂ ਨੂੰ ਚਰਾਉਣ ਲਈ ਵੱਖ-ਵੱਖ ਪਿੰਡਾਂ ਵਿੱਚ ਲੈ ਜਾਂਦੇ ਹਨ ਅਤੇ ਖੁੱਲ੍ਹੀਆਂ ਥਾਵਾਂ ਉੱਤੇ ਆਪਣੇ ਪਸ਼ੂਆਂ ਨੂੰ ਚਰਾਉਂਦੇ ਹਨ, ਜਿਸ ਦੇ ਚਲਦਿਆਂ ਅੱਜ ਵੀ ਉਹ ਆਪਣੀਆਂ ਬੱਤੀ ਦੇ ਕਰੀਬ ਮੱਝਾਂ ਨੂੰ ਲੈ ਕੇ ਪਿੰਡ ਸੰਘਰੇੜੀ ਤੋਂ ਪਿੰਡ ਕਪਿਆਲ ਨੂੰ ਆਉਂਦੀ ਸੜਕ ਉੱਪਰ ਚਰਾਉਣ ਆਏ ਹੋਏ ਸਨ। ਤਾਂ ਇਸੇ ਦਰਮਿਆਨ ਦੁਪਹਿਰ ਸਮੇਂ ਮੱਝਾਂ ਨੂੰ ਪਿਆਸ ਲੱਗਣ ਉੱਤੇ ਇੱਥੇ ਸਥਿਤ ਇੱਕ ਖੇਤ ਵਿੱਚ ਮੋਟਰ ਵਾਲੀ ਡਿੱਗੀ ਚੋਂ ਆਪਣੀਆਂ ਮੱਝਾਂ ਨੂੰ ਜਦੋਂ ਪਾਣੀ ਪਿਲਾਇਆ ਤਾਂ ਦੇਖਦੇ ਹੀ ਦੇਖਦੇ ਉਹਨਾਂ ਦੀਆਂ ਮੱਝਾਂ ਇੱਕ ਇੱਕ ਕਰਕੇ ਜ਼ਮੀਨ ਉੱਪਰ ਡਿੱਗਣੀਆਂ ਸ਼ੁਰੂ ਹੋ ਗਈਆਂ ਅਤੇ ਮੱਝਾਂ ਨੇ ਦਮ ਤੋੜ ਦਿੱਤਾ। ਉਹਨਾਂ ਨੇ ਆਖਿਆ ਹੈ ਕਿ ਇਸ ਘਟਨਾ ਵਿੱਚ ਮੂਸਾ ਖਾਨ ਦੀਆਂ ਬਾਰਾਂ ਮੱਝਾਂ ਅਤੇ ਗਾਮਾ ਖਾਨ ਦੀਆਂ ਛੇ ਮੱਝਾਂ ਨੇ ਦਮ ਤੋੜ ਦਿੱਤਾ ਹੈ ਅਤੇ ਦੋਵੇਂ ਵਿਅਕਤੀਆਂ ਦੀਆਂ ਸੱਤ ਤੋਂ ਵੱਧ ਮੱਝਾਂ ਦੀਆਂ ਹਾਲਤ ਅਜੇ ਵੀ ਕਾਫੀ ਗੰਭੀਰ ਬਣੀ ਹੋਈ ਹੈ।
ਇਹ ਬੰਦਾ ਮੱਝਾਂ ਲੈ ਕੇ ਚਾਰ ਰਿਹਾ ਸੀਗਾ ਖਾਲੀ ਖੇਤਾਂ 'ਚ ਤੇ ਤਕਰੀਬਨ ਇੱਕ ਡੇਢ ਵਜੇ ਇਹਦੀਆਂ ਮੱਝਾਂ ਕਿਤੇ ਬੈਠੀਆਂ ਸੀਗੀਆਂ ਦਰਖਤ ਦੇ ਕੋਲੇ।
ਜੀ। ਜੀ।
ਉਸ ਤੋਂ ਬਾਅਦ ਉੱਠ ਕੇ ਆ ਕੇ ਮੋਟਰ ਤੇ ਪਾਣੀ ਪੀ ਲਿਆ।
ਜੀ।
ਜਦ ਪਸ਼ੂਆਂ ਨੇ ਪਾਣੀ ਪੀਤਾ ਤੇ ਪਸ਼ੂ ਪਾਣੀ ਪੀਣ ਤੋਂ ਬਾਅਦ ਭੱਜਣ ਲੱਗ ਪਏ ਤੇ ਭੱਜਣ ਤੋਂ ਬਾਅਦ ਪਸ਼ੂਆਂ ਦੀ ਅਠਾਰਾਂ ਉੱਨੀ ਪਸ਼ੂਆਂ ਦੀ ਮੌਤ ਹੋ ਗਈ।
ਜੀ।
ਤੇ ਇਹਨਾਂ ਦਾ ਕੋਈ ਪਤਾ ਨਹੀਂ ਚੱਲਿਆ। ਡਾਕਟਰ ਅਧਿਕਾਰੀ ਆਏ, ਡਾਕਟਰ ਨੇ ਆ ਕੇ ਦੱਸਿਆ ਕਿ ਕੋਈ ਬਹੁਤ ਜ਼ਹਿਰੀਲੀ ਦਵਾਈ ਸੀਗੀ ਜਿਹੜੀ ਉੱਥੇ ਹੌਲੀ ਸਿੱਟੀ ਹੋਈ ਸੀਗੀ, ਉਹਦੇ ਨਾਲ ਸਾਰੇ ਡੰਗਰਾਂ ਦੀ ਮੌਤ ਹੋ ਗਈ।
ਜੀ।
ਇਹ ਵਿਚਾਰਾ ਗਰੀਬ ਆਦਮੀ ਹੈ, ਇਹਦਾ ਕੋਈ ਹੋਰ ਸਾਧਨ ਨਹੀਂ ਹੈ ਇਸ ਤੋਂ ਇਲਾਵਾ, ਸਾਰੇ ਡੰਗਰ ਮਰ ਗਏ। ਇਸ ਕਰਕੇ ਅਪੀਲ ਹੈ ਕਿ ਇਹਦੀ ਵੱਧ ਤੋਂ ਵੱਧ
ਇਹਨਾਂ ਲਈ ਕਿੰਨੇ ਕੁ ਡੰਗਰ ਸੀ ਤੇ ਕਿੰਨੇ ਕੁ ਮਰੇ ਤੇ ਕਿੰਨੇ ਕੁ ਬਚੇ ਨੇ?
ਮੈਂ ਡੰਗਰ ਤਾਂ ਸਰ ਇਹੀ ਸੀਗੇ ਇਹਦੇ ਅ, ਪ- ਅ, ਅਠਾਰਾਂ ਡੰਗਰ ਮਰ ਗਏ, ਛੇ ਸੱਤ ਡੰਗਰ ਸੀਰੀਅਸ ਨੇ, ਪੰਜ ਚਾਰ ਕਟਰੂ ਬਚ ਗਏ।
ਜੀ।
ਸਰ, ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਸਾਡੀਆਂ ਟੀਮਾਂ ਇੱਥੇ ਪਹੁੰਚ ਗਈਆਂ। ਕੁਝ ਪਸ਼ੂਆਂ ਦਾ ਅਸੀਂ ਇਲਾਜ ਸ਼ੁਰੂ ਕੀਤਾ, ਜੋ ਜਿਸ ਤੋਂ ਵਿੱਚੋਂ ਇੱਕ ਹਜੇ ਜਿਉਂਦੀ ਹੈ, ਜਿਹਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਕੁਝ ਪਸ਼ੂ ਇਲਾਜ ਦੇ ਦੌਰਾਨ ਹੀ ਪੂਰੇ ਨੇ, ਕੁਝ ਸਾਡੇ ਆਉਣ ਤੋਂ ਪਹਿਲਾਂ ਵੀ ਪੂਰੇ ਹੋ ਗਏ ਸੀਗੇ।
ਖੈਰ, ਇਸ ਪੂਰੀ ਦਰਦਨਾਕ ਘਟਨਾ ਤੋਂ ਬਾਅਦ ਪੰਜਾਬ ਸਰਕਾਰ ਤੋਂ ਪੀੜਿਤ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਹੋਏ ਇਸ ਨੁਕਸਾਨ ਦਾ ਸਰਕਾਰ ਮੁਆਵਜ਼ਾ ਦੇਵੇ। ਪੀੜਤਾਂ ਨੇ ਸਮਾਜ ਸੇਵੀ ਸੰਸਥਾਵਾਂ ਅੱਗੇ ਵੀ ਗੁਹਾਰ ਲਗਾਈ ਹੈ ਕਿ ਮੱਝਾਂ ਦੇ ਦੁੱਧ ਨਾਲ ਹੀ ਉਹ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਚਲਾਉਂਦੇ ਸਨ ਅਤੇ ਹੁਣ ਉਹਨਾਂ ਦਾ ਗੁਜ਼ਾਰਾ ਮੁਸ਼ਕਿਲ ਹੋ ਗਿਆ ਹੈ, ਇਸ ਲਈ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ।
ਕਪਿਆਲ ਪਿੰਡ 'ਚ ਜੀ ਕੁਝ ਗੁੱਜਰਾਂ ਦੀਆਂ ਮੱਝਾਂ ਸੀਗੀਆਂ, ਚਰਾ ਰਹੇ ਸੀ। ਚਰਾਉਂਦੇ ਚਰਾਉਂਦੇ ਅ, ਕਪਿਆਲ ਤੋਂ ਸੰਘਰੇੜੀ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਬੱਚੇ 'ਚ ਉਹਨਾਂ ਨੇ ਪਾਣੀ ਪੀਤਾ, ਜਿਨ੍ਹਾਂ ਚੋਂ ਅਠਾਰਾਂ ਮੱਝਾਂ ਜਿਹੜੀਆਂ ਉਹ ਮਰ ਗਈਆਂ। ਤਿੰਨ ਚਾਰ ਦੀ ਹਾਲਤ ਨਾਜ਼ੁਕ ਹੈ। ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਡਾਕਟਰ ਉਹਨਾਂ ਨੂੰ ਟਰੀਟ ਕਰ ਰਹੇ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਹਾਂ, ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਛ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ ਚ ਲਿਆਂਦੀ ਜਾਊ। ਅਠਾਰਾਂ ਕੁ ਮੈ- ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ, ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।